ਇਹ ਮਿੱਤਰੋ ਪੂਰਬੀ ਟੀਮ ਦੱਸਾਂਗੇ ਬਈ ਏਰ ਚ ਕਿਹੜੇ ਕਿਹੜੇ ਮੱਲ ਖੇਡਣੇ ਆ, ਕਿਉਂਕਿ ਪਾਕਿਸਤਾਨ ਤੇ ਇੰਡੀਆ ਦੇ ਮੈਚ ਦੀ ਜਾਂ ਕਹੀਏ ਵੀ ਆਪਾਂ ਹੋਰ ਟੀਮਾਂ ਦੇ ਨਾਲ ਜੋ ਟੱਕਰ ਹੋਊਗੀ ਨਾ, ਇਹ ਦੇਖਣ ਨੂੰ ਮਿਲੂਗੀ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ ਇਸ ਵਾਲੀ ਵੀਡੀਓ 'ਚ ਤੁਹਾਨੂੰ ਵਰਲਡ ਕੱਪ ਦੱਸਣਾ। ਉਡੀਕਾਂ ਖਤਮ ਹੋ ਰਹੀਆਂ ਕਿਉਂਕਿ ਮੇਲਾ ਟੌਪ ਦਾ ਵਰਲਡ ਕੱਪ ਇਹ ਹਰ ਦਿਨ ਨਹੀਂ ਮਿੱਤਰੋ, ਸਾਲਾਂ ਤੋਂ ਆਉਂਦਾ। ਸੋ ਉਹ ਚੀਜ਼ ਹੀ ਬਹਾਨੀ ਆ, ਵੱਡੇ ਵੱਡੇ ਮੱਲ ਖੇਡਣੇ ਹੀ ਖੇਡਣੇ ਆ। ਨਵੇਂ ਖਿਡਾਰੀ ਵੀ ਜੋ ਹੈ, ਕੋਈ ਬਾਰਾਂ ਸਾਲ ਤੋਂ ਬਾਅਦ Newzealand ਆ ਰਿਹਾ, ਉਹਨੇ ਖੇਡਣਾ, ਕੋਈ ਮਿੱਤਰੋ ਦਸ ਸਾਲ ਤੋਂ ਬਾਅਦ ਆ ਰਿਹਾ। ਸੋ ਉਹ ਚੀਜ਼ਾਂ ਵੀ ਕਲੀਅਰ ਕਰਦੇ ਆ। ਕੁਛ ਕੁ ਜਾਣਕਾਰੀ ਕੋਈ ਹੋ ਪਾਈ ਆ, ਕਿਉਂਕਿ ਟੀਮਾਂ ਉਹ ਕਹਿੰਦੇ ਇੱਕ ਦਿਨ ਪਹਿਲਾਂ ਹੀ ਜੋ ਹੈ ਉਸੇ ਦਿਨ ਜਾਂ ਕਲੀਅਰ ਹੋਣਗੇ ਪਲੇਅਰ ਕਿਹੜਾ ਕਿੱਧਰ ਆ, ਤੇ ਜਿਹੜਾ ਮੈਨੂੰ ਕੁਛ ਪਤਾ ਉਹ ਮੈਂ ਤੁਹਾਨੂੰ ਦੱਸ ਦਿੰਨਾ। ਸੋ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਆ ਵਰਲਡ ਕੱਪ ਤੋਂ ਬਾਅਦ ਪੰਜਾਬ 'ਚ ਜੋ ਕੁਛ ਹੋਣਾ ਨਾ ਉਹ ਵੱਖ ਗੱਲ ਆ ਬਈ, ਉਹ ਚੀਜ਼ਾਂ ਬਾਅਦ 'ਚ ਆਪਾਂ ਜ਼ਿਕਰ ਕਰਾਂਗੇ। ਵਰਲਡ ਕੱਪ ਤੇ ਇਨਾਮ ਵੀ ਦੱਸਣੇ ਆ, ਸੋ ਉਹ ਚੀਜ਼ ਤੁਹਾਨੂੰ ਕਲੀਅਰ ਕਰਦੇ ਆ। ਇਨਾਮਾਂ ਤੇ ਹੀ ਆਉਣੇ ਆ ਮਿੱਤਰੋ। ਪਹਿਲਾ ਇਨਾਮ ਹੈਗਾ ਵਰਲਡ ਕੱਪ ਦਾ ਇਕਤਾਲੀ ਹਜ਼ਾਰ ਤੇ ਦੂਜਾ ਇਨਾਮ ਇਕੱਤੀ ਹਜ਼ਾਰ। ਇਹ ਕੋਈ ਰੁਪਏ ਆਪਣੇ ਇੰਡੀਆ ਨਹੀਂ, ਇਕਤਾਲੀ ਹਜ਼ਾਰ ਡਾਲਰ ਆ ਮਿੱਤਰੋ, ਤਾਂ ਚਾਲੀ ਦੇ ਲੱਖ ਦੇ ਕਰੀਬ ਪਹਿਲਾ ਇਨਾਮ ਆ। ਦੂਜਾ ਇਨਾਮ ਸਤਾਈ ਅਠਾਈ ਲੱਖ ਦੇ ਕਰੀਬ ਆ, ਇਕੱਤੀ ਹਜ਼ਾਰ ਡਾਲਰ। ਤੇ ਜੋ ਹੈ ਤੀਜਾ ਪਾਰਟੀਸਪੇਸ਼ਨ ਆ ਹਰ ਇੱਕ ਟੀਮ ਨੂੰ ਪੱਚੀ ਪੱਚੀ ਹਜ਼ਾਰ ਡਾਲਰ। ਸੋ ਜੋ ਹੈ ਵੀਹ ਬਾਈ ਲੱਖ ਦੇ ਕਰੀਬ ਪਾਰਟੀਸਪੇਸ਼ਨ ਹਰ ਇੱਕ ਜੋ ਹੈ ਖਿਡਾਰੀ ਟੀਮ ਨੂੰ ਮਿਲੂਗਾ। ਉਹ ਗੱਲ ਵੱਖਰੀ ਆ, ਜਿੱਤੂਗਾ ਜਿਹੜਾ ਉਹ ਸਿਰਾ ਲਾਉਣਗੇ ਮਿੱਤਰੋ। ਸੋ ਜੋ ਹੈ ਛੇ ਟੀਮਾਂ ਖੇਡਣ, ਯੂ ਐਸ ਏ ਦੀ ਟੀਮ ਆ, ਆਸਟ੍ਰੇਲੀਆ ਦੀ ਟੀਮ ਆ, Newzealand ਦੀ ਟੀਮ ਆ, ਇੰਡੀਆ ਦੀ ਟੀਮ ਆ ਤੇ ਪਾਕਿਸਤਾਨ ਦੀ ਟੀਮ। ਇਹ ਛੇ ਟੀਮਾਂ ਮਿੱਤਰੋ ਹਿੱਸਾ ਲੈਣਗੀਆਂ। ਗੱਲਬਾਤ ਸਿਰਾ ਲੱਗੂਗੀ ਕਿਉਂਕਿ ਦੇ ਕਪਤਾਨ ਵੀ ਦੱਸ ਦਿੰਨਾ ਵੀ ਕਿਹੜਾ ਟੀਮ ਦਾ ਕੌਣ ਕਪਤਾਨ ਆ, ਉਹ ਵੀ ਕਲੀਅਰ ਕਰ ਦਿੰਨੇ ਆ। ਕੈਨੇਡਾ ਟੀਮ ਦਾ ਕਪਤਾਨ ਮਿੱਤਰੋ ਜੈਸੀ ਸੋਤਾ, ਪਾਕਿਸਤਾਨ ਦੀ ਟੀਮ ਪੂਰ। ਇਹ ਮਿੱਤਰੋ ਪੂਰਬੀ ਟੀਮ ਦੱਸਾਂਗੇ ਬਈ ਏਰ ਚ ਕਿਹੜੇ ਕਿਹੜੇ ਮੱਲ ਖੇਡਣੇ ਆ, ਕਿਉਂਕਿ ਪਾਕਿਸਤਾਨ ਤੇ ਇੰਡੀਆ ਦੇ ਮੈਚ ਦੀ ਜਾਂ ਕਹੀਏ ਵੀ ਆਪਾਂ ਹੋਰ ਟੀਮਾਂ ਦੇ ਨਾਲ ਜੋ ਟੱਕਰ ਹੋਊਗੀ ਨਾ, ਇਹ ਦੇਖਣ ਨੂੰ ਮਿਲੂਗੀ ਦਰਸ਼ਕ, ਕਿਉਂਕਿ ਆਪਣੇ ਉਧਰੋਂ ਚੜ੍ਹਦੇ ਦੇ ਪਲੇਅਰ ਹੁੰਦੇ ਆ ਨਾ, ਕਿਉਂ ਲੋਕ ਵੀ ਜੋ ਹੈ ਆਨੰਦ ਲੈਂਦੇ ਆ ਫਿਰ ਬਈ ਇਹ ਇੱਕ ਦੂਜੇ ਨਾਲ ਭਿੜਦੇ ਆ, ਸੋ ਸਵਾਦ ਆਉਂਦਾ। ਪਿਛਲੀ ਵਾਰ ਦੇ ਚੈਂਪੀਅਨ ਆ ਇਹ, ਜੇਤੂ ਆ ਮਿੱਤਰੋ ਵਰਲਡ ਕੱਪ ਦੇ। ਇਸ ਵਾਰ ਦੇਖਦੇ ਆ ਪਾਕਿਸਤਾਨ 'ਚ ਰਾਣਾ ਅਲੀ ਸ਼ਾਨ ਕਪਤਾਨ ਆ, ਵਾਈਸ ਕੈਪਟਨ ਦੱਸ ਰਿਹਾ ਪਹਿਲਾਂ Newzealand ਦਾ ਵਾਈਸ ਕੈਪਟਨ ਅੰਬਾ ਸੌਰ ਸਿੰਘ ਮਿੱਤਰੋ, ਆਸਟ੍ਰੇਲੀਆ ਟੀਮ ਦਾ ਵਾਹਿਗੁਰੂ ਸੀਚੇਵਾਲ ਤੇ ਇੰਡੀਆ ਟੀਮ ਦਾ ਮੱਖਣ ਮੱਖੀ ਆ, ਅਮਰੀਕਾ ਟੀਮ ਦਾ ਦੁੱਲਾ ਬੱਗਾ ਪੈਂਡਾ। ਸੋ ਵੱਡੀ ਟੀਮ ਮਿੱਤਰੋ। ਅਮਰੀਕਾ ਦਾ ਕਪਤਾਨ ਕੌਣ ਆ? ਵਾਈਸ ਕਪਤਾਨ ਥੋੜਾ ਜਿਹਾ ਛੋਟਾ ਹੋ ਜਾਂਦਾ ਵੀ ਕਪਤਾਨ ਦੀ ਮਿੱਤਰੋ ਵੱਡੀ ਜ਼ਿੰਮੇਵਾਰੀ ਹੁੰਦੀ ਆ। ਯਾਦਾ ਸੁਰਖਪੁਰੀਆ U S A America team the. India team ਦਾ ਮੰਗੀ ਬੱਗਾ ਪਿੰਡ, ਇਹ ਬਹੁਤ ਲੰਮੇ ਟਾਈਮ ਬਾਅਦ ਮਿੱਤਰੋ ਖੇਡਣ ਆ ਰਿਹਾ ਤੇ ਇੰਡੀਆ 'ਚ ਵੱਡੇ ਵੱਡੇ ਮੱਲ ਮੰਗੀ ਹੈਗਾ ਤਾਂ ਚਿੱਟੀ ਵਾਲਾ ਜੱਗਾ ਵੀ ਹੋ ਸਕਦਾ ਇਸ ਟੀਮ 'ਚ ਹੀ। ਸੋ ਮਿੱਤਰੋ, ਆਸਟ੍ਰੇਲੀਆ ਟੀਮ ਦਾ ਖੁਸ਼ੀ ਦੁੱਗਾ ਵਾਲਾ, Newzealand ਟੀਮ ਦਾ ਪਾਲਾ ਜਲਾਲਪੁਰੀਆ ਕਪਤਾਨ ਆ, ਪਾਕਿਸਤਾਨ ਟੀਮ ਦਾ ਬਿਲਾਲ ਅਸਲਮ ਗਿੱਲ। ਸੋ ਜੋ ਹੈ ਵੱਡੀ ਟੀਮ ਆ ਕੈਨੇਡਾ ਟੀਮ ਦਾ ਰੂਬੀ ਅਰਕਵਾਲ, ਇਹ ਕਪਤਾਨ ਆ। ਮਿੱਤਰੋ, ਟੀਮਾਂ ਤਗੜੀਆਂ ਹੀ ਬਣਨੀਆਂ, ਵੱਡੇ ਵੱਡੇ ਪਲੇਅਰ। ਇੱਕ ਜਿਹੜਾ ਪਲੇਅਰ ਵਾਪਸੀ ਕਰਨ ਜਾ ਰਿਹਾ ਕਾਫੀ ਲੰਮੇ ਟਾਈਮ ਬਾਅਦ, ਪੰਦਰਾਂ ਸਾਲ ਬਾਅਦ Newzealand 'ਚ ਉਹਨੇ ਖੇਡਣਾ, ਉਹ ਆ ਮੀਕ ਸਿਆਟਲ ਵਾਲਾ। ਇਹ ਵੀ ਵੱਡੀ ਟੀਮ 'ਚ ਕਿਸੇ ਟੀਮ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ। ਮੀਕ ਵੀ ਮੀਕਿਆ ਪਾਉਣੀਆਂ ਕਾ ਵੀ ਮਿੱਤਰੋ ਸਿਰਾ ਲਾਊਗਾ, ਇਹ ਵੀ ਜੋ ਟੌਪ ਦੇ ਹੀ ਜੱਫੇ ਲਾਊਗਾ, ਇਹਨੇ ਵੀ ਕਮਾਲਾਂ ਕਰਨੀਆਂ। ਹੁਣ ਆਪਾਂ ਆਉਣੇ ਆ ਟੀਮਾਂ ਦੇ। ਮੈਨੂੰ ਕਲੀਅਰ ਆ ਪਾਕਿਸਤਾਨ ਦੀ ਪਹਿਲੀ ਟੀਮ, ਇਹ 'ਚ ਲਗਭਗ ਇਹ ਸਾਰੇ ਹੀ ਖੇਡਣਗੇ ਪਲੇਅਰ। ਪਹਿਲਾ ਪਲੇਅਰ ਆ ਜਾਫਰ ਅਲੀ ਕੰਬੋਜ ਮਿੱਤਰੋ, ਬਹੁਤ ਤਗੜਾ ਜਾਫੀ ਆ, ਐਗਤੀ ਇਹਨੇ ਸਿਰਾ ਲਾਇਆ ਹੋਇਆ। ਕਲੀਮੁੱਲਾ ਜੱਟ ਪਤਲਾ ਜਿਹਾ ਰੇਡਰ ਆ, ਪਰ ਵੱਡੇ ਵੱਡਿਆਂ ਤੋਂ ਲੋਟ ਨਹੀਂ ਆਉਂਦਾ, ਟੌਪ ਦਾ ਰੇਡਰ ਇਹ ਖੇਡੂਗਾ। ਦੁੱਲਾ ਜੱਟ ਖੇਡੂਗਾ ਮਿੱਤਰੋ, ਓਬੈਦੁੱਲਾ ਰਾਜਪੂਤ, ਸਰਗੋਧੇ ਵਾਲੇ ਨੇ ਧੱਕ ਪਾਈ ਹੋਈ ਆ, ਵੱਡੇ ਵੱਡੇ ਰੇਡਰ ਇਹਨੇ ਮਿੱਤਰੋ ਪੁੱਠੇ ਕੀਤੇ ਆ, ਇਹ ਸੀਜ਼ਨ ਸਿਰਾ ਕਰਿਆ ਹੋਇਆ, ਸੋ ਇਹ ਵੀ ਖੇਡੂਗਾ। ਮੌਸਮ ਬਲਾਲ ਢਿੱਲੋਂ, ਬਿਲਾਲ ਅਸਲਮ ਗਿੱਲ ਮਿੱਤਰੋ, ਰਾਣਾ ਅਲੀ ਸ਼ਾਨ, ਹੀਰਾ ਬੱਟ ਪਾਕਿਸਤਾਨ ਆ ਗਿਆ, ਸੋ ਹੋ ਸਕਦਾ ਫਿਰ ਵਾਪਸ ਜਾਵੜੇ ਤੇ ਉਹ ਵੀ ਜੋ ਇਸ ਟੀਮ 'ਚ ਐਂਟਰੀ ਕਰੇ। ਮਲਿਕ ਬਿਨਿਆਮੀਨ ਵੀ ਖੇਡ ਸਕਦਾ, ਉਹਦਾ ਵੀ ਕਨਫਰਮ ਨਹੀਂ ਹਜੇ। ਬਾਕੀ ਹੋਰ ਵੀ ਕਾਫੀ ਜੋ ਹੈ ਤਗੜੇ ਪਲੇਅਰ ਪਾਕਿਸਤਾਨ 'ਚ ਦੇਖਣ ਨੂੰ ਮਿਲਣਗੇ। Newzealand ਦੀ ਟੀਮ 'ਚ ਮਿੱਤਰੋ ਜੋ ਕਲੀਅਰ ਆ ਕੁਛ ਕੁ ਪਲੇਅਰ ਆ, ਅਮਨ ਦਿਉਰਾ, ਮਨੀਸ਼ ਬਹੂ ਅਕਬਰਪੁਰ, ਪਾਲਾ ਜਲਾਲਪੁਰੀਆ, ਸ਼ੀਲੂ ਦਾ ਅਜੇ ਕੱਚਾ ਪੱਕਾ ਕਿਉਂਕਿ ਉਹ ਆ ਵੀ ਸਕਦਾ, ਕਿਉਂਕਿ ਉਹਨੇ ਆਉਣਾ, ਉਹਨਾਂ ਨਾਲ ਗੱਲ ਚੱਲੀ ਹੋਈ ਆ ਵੀ ਫੇਰ ਜੋ ਹੈ ਵਾਪਸੀ ਲਿਆਵਾਂਗੇ ਸ਼ੀਲੂ ਨੂੰ, ਨਹੀਂ ਆ ਉਹਨਾਂ ਨੇ ਵੱਡੀ ਟੀਮ ਹੀ ਬਣੂਗੀ। ਤੇ ਮਿੱਤਰੋ ਰਵੀ ਦਿਉਰਾ, ਅੰਬਾ ਸੌਰ ਸਿੰਘ, ਹੋਰ ਵੀ ਜੋ ਆ ਤਗੜੇ ਪਲੇਅਰ ਇਸ ਟੀਮ 'ਚ ਵੀ ਐਡ ਹੋਣਗੇ। ਬਾਕੀ ਜੋ ਆ ਜੱਗਾ ਚਿੱਟੀ ਵਾਲ ਦੀ ਵਾਪਸੀ ਆ, ਜਿੱਦਾਂ ਤੁਹਾਨੂੰ ਦੱਸਿਆ, ਮੀਗ ਸਿਆਟਲ ਵੀ ਖੇਡੂਗਾ, ਕਾਂਗੇ ਵਾਲੇ ਗੁਰਵਿੰਦਰ ਨੇ ਵੀ ਜੋ ਹੈ ਵਰਲਡ ਕੱਪ ਖੇਡਣਾ, ਉਹ ਵੀ ਖੇਡੂਗਾ। ਜੈਰੋ ਚਵੇਜ ਵੀ ਆ ਰਿਹਾ, ਸੋ ਉਹਦੀਆਂ ਵੀ ਜੋ ਹੈ ਗੱਲਾਂ ਬਾਤਾਂ ਲੱਗਣਗੀਆਂ ਟਿਕਾਣੇ। ਵਰਲਡ ਕੱਪ ਟੌਪ ਤੇ ਜਾਣਾ, ਟੌਪ ਟੌਪ ਦੇ ਮੱਲ ਹਰ ਇੱਕ ਪਲੇਅਰ ਹੀ ਮਿੱਤਰੋ ਇਹ ਜੋ ਹੈ ਵਰਲਡ ਕੱਪ 'ਚ ਹਿੱਸਾ ਲੈਣਗੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਇੰਨੀ ਕੀ ਅਪਡੇਟ ਹੈ ਤਾਈ ਤਾਂ ਯਾਰ ਇੰਨਾ ਕੀ ਕੁਛ ਕਲੀਅਰ ਸੀਗਾ। ਜਿੱਦਾਂ ਜਿੱਦਾਂ ਦਿਨ ਦੋ ਚਾਰ ਹੋਰ ਵੀ ਨੇੜੇ ਆ ਗਏ, ਟੀਮਾਂ ਵੀ ਜੇ ਕਲੀਅਰ ਹੋਊਗੀਆਂ ਤਾਂ ਅਲੱਗ ਵੀਡੀਓ ਜ਼ਰੂਰ ਪਾ ਦਾਂਗੇ। ਨਵੀਂ ਵੀਡੀਓ ਵਿੱਚ ਮਿਲਦੇ ਆਂ। ਤੇ ਬੈਸਟਾਂ ਨੂੰ ਕੁਛ ਕਲੀਅਰ ਨਹੀਂ ਵੀ ਕੀ ਦੇਣਾ, ਡਾਲਰ ਹੀ ਦੇਣਗੇ ਬੈਸਟਾਂ ਨੂੰ ਵੀ। ਤੇ ਉਹ ਇਨਾਮ ਹੀ ਦੇਖ ਲਓ ਯਾਰ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਪਹਿਲਾ ਇਹ ਵਰਲਡ ਕੱਪ ਤੇ ਹੀ ਹੋ ਸਕਦਾ। ਇਹ ਵੀ ਜੋ ਬਰੋ ਇਹ ਅਲੱਗ ਪਾਰਟ ਬਣਾ ਰਿਹਾ, ਇਹ ਅਲੱਗ ਵੀਡੀਓ ਬਾਅਦ ਚ ਬਣਾ ਰਿਹਾ, ਕਿਉਂਕਿ ਦੋ ਟੀਮਾਂ ਮਿੱਤਰੋ ਹੋਰ ਕਲੀਅਰ ਹੋਊਗੀਆਂ, ਉਹ ਵੀ ਨਾਲ ਕਲੀਅਰ ਕਰਾਂਗੇ, ਹੋਰ ਚ ਕਿਹੜਾ ਕਿਹੜਾ ਖੇਡੂਗਾ। ਤੇ ਪਾਕਿਸਤਾਨ ਦੀ ਜੋ ਟੀਮ ਦੱਸੀ ਹੈ ਨਾ ਆਪਾਂ, ਹੋਰ ਚ ਉਬੈਦੁੱਲਾ ਤੇ ਹੀਰਾ ਬੱਟ ਨਹੀਂ ਖੇਡਦੇ, ਉਹ ਕਨਫਰਮ ਹੋ ਗਿਆ, ਉਹ ਦੋਨੇ ਪਲੇਅਰ ਹੈ ਨਹੀਂ ਗੇ ਮਿੱਤਰੋ ਵਰਲਡ ਕੱਪ 'ਚ। ਸੋ ਉਹਨਾਂ ਦੀ ਮੈਨੂੰ ਨਹੀਂ ਲੱਗਦਾ ਵੀ ਐਤਕੀ ਫਾਈਨਲ ਖੇਡਣਗੇ ਉਹ, ਕਿਉਂਕਿ ਡਾਊਨ ਪੈ ਗਈ ਯਾਰ, ਪਲੇਅਰ ਇੱਧਰ ਆਪਣੇ ਬਹੁਤ ਤਗੜੇ ਆ। ਤੇ ਬਾਕੀ ਜੇ ਹੋਰ ਟੀਮਾਂ ਮੈਨੂੰ ਪਤਾ ਜਿੱਦਾਂ ਲੱਗਣਗੀਆਂ, ਉਹ ਅਲੱਗ ਵੀਡੀਓ 'ਚ ਆਪਾਂ ਦੱਸ ਦਾਂਗੇ ਬਾਅਦ 'ਚ, ਕਿਉਂਕਿ ਪੋਸਟਰ ਆਉਣਗੇ। ਆਸਟ੍ਰੇਲੀਆ ਦੀ ਟੀਮ, ਅਮਰੀਕਾ ਦਾ ਆਪਾਂ ਵਾਈਸ ਕਪਤਾਨ ਸ਼ਾਇਦ ਦੁੱਲੇ ਨੂੰ ਕਿਹਾ ਸੀ ਵੀ ਮਿੱਤਰੋ ਚੇਂਜ ਹੋ ਗਿਆ, ਯਾਦਾ ਸੁਰਖਪੁਰੀਆ ਉੱਥੇ ਕਪਤਾਨ ਹੈਗਾ, ਦੁੱਲਾ ਹੁਣ ਆਸਟ੍ਰੇਲੀਆ ਦੀ ਟੀਮ 'ਚ ਦੁੱਗਾਂ ਵਾਲੇ ਦੇ ਨਾਲ ਖੇਡਣਾ ਖੁਸ਼ੀ ਨੇ। ਜੋ ਪਲੇਅਰ ਆ ਮਿੱਤਰੋ ਏਰ 'ਚ ਬਹਾਰੀ ਖੇਡੂਗਾ, ਵਾਹਿਗੁਰੂ ਸੀਚੇਵਾਲ ਖੇਡੂਗਾ ਇੱਥੇ ਖੁਸ਼ੀ ਦੁੱਗਾਂ ਵਾਲਾ ਆਸਟ੍ਰੇਲੀਆ ਦੀ ਟੀਮ 'ਚ, ਔਲਖਾਂ ਵਾਲਾ ਅੰਮ੍ਰਿਤ ਆ, ਇੰਦਰ ਤਲਵੰਡੀ ਆ ਮਿੱਤਰੋ, ਰਵੀ ਜੋ ਹੈ ਕੈਲਰਮ ਵਾਲਾ ਖੇਡੂਗਾ, ਬਣੀ ਸਮਾਣਾ, ਦੁੱਲਾ ਬੱਗਾ ਪਿੰਡ ਬੱਗਿਆਂ ਵਾਲੇ ਦੁੱਲੇ ਨੇ ਆਸਟ੍ਰੇਲੀਆ ਦੀ ਟੀਮ 'ਚ ਖੁਸ਼ੀ ਦੇ ਨਾਲ ਹੀ ਆ ਮਿੱਤਰੋ। ਸੋ ਮਾਨ ਸਿੰਘ ਦੌਲਟਾ ਤੇ ਛੋਟਾ ਨਾਥ, ਇਹ ਵੱਡੀ ਟੀਮ ਮਿੱਤਰੋ ਖੇਡੂਗੀ। ਤੇ ਇੰਡੀਆ ਦੀ ਟੀਮ ਕਲੀਅਰ ਹੋਈ ਆ, ਜੀ ਚ ਬਾਗੀ ਪਰਮਜੀਤ ਪ੍ਰਿਆ, ਮੰਗੀ ਬੱਗਾ ਪਿੰਡ, ਕੈਪਟਨ ਬੰਦੇ, ਉਸਤਾਦ ਬੰਦੇ, ਤੇ ਚਿੱਟੀ ਵਾਲਾ ਜੱਗਾ ਨਾਲ ਨਾ ਹੋਵੇ ਇਹਦਾ ਗੱਲ ਬਣਦੀ ਨਹੀਂ। ਸਣੀ ਕਾਲੇ ਸੰਘਿਆਂ ਵਾਲਾ, ਅਮਨ ਖੱਤਰੀ ਆ ਮਿੱਤਰੋ, ਬੱਬੂ ਪਿੰਡਰਾ, ਰਾਜੂ ਜੋ ਹੈ ਖੋਸਾ ਕੋਟਲਾ ਤੇ ਦਲਜਿੰਦਰ ਜੋ ਹੈ ਔਜਲਾ ਤੇ ਮੰਨਾ ਬਲਨੋ, ਜੀਵਨ ਮਾਣੂਕੇ ਨੂੰ ਸਾਰੇ ਜਾਣਦੇ ਆ ਤੁਸੀਂ ਵੀ ਧੱਕ ਪਾਈ ਹੋਈ ਆ ਉਹਦੀ, ਬਾਗੀ ਪਰਮਜੀਤ ਪੁਰੀਆ ਤੇ ਦੁੱਲਾ ਜੋ ਹੈ ਚੱਠਾ ਗੋਬਿੰਦਪੁਰਾ ਤੇ ਨਿੱਕਾ ਨਦੋਰ, ਇਹ ਵੱਡੇ ਪਲੇਅਰ ਇੰਡੀਆ ਦੀ ਟੀਮ 'ਚ ਆ ਐਤਕੀ, ਇਹਨਾਂ ਨੇ ਵੀ ਕਮਾਲਾਂ ਹੀ ਕਰਨੀਆਂ, ਇਹ ਵੀ ਸਿਰਾ ਹੀ ਲਾਉਣਗੇ ਕਿਉਂਕਿ ਵੱਡੀ ਟੀਮ ਇੰਡੀਆ ਦੀ। ਉਧਰੋਂ ਪਾਕਿਸਤਾਨ, ਆਸਟ੍ਰੇਲੀਆ, Newzealand, ਚਾਰ ਟੀਮਾਂ ਦੱਸਤੀਆਂ, ਦੋ ਰਹਿ ਗਈਆਂ, ਉਹ ਵੀ ਜਿੱਦਾਂ ਮੈਨੂੰ ਪਤਾ ਲੱਗੂਗਾ ਅਲੱਗ ਵੀਡੀਓ 'ਚ ਉਹ ਤੁਹਾਨੂੰ ਕਲੀਅਰ ਕਰ ਦਾਂਗੇ। ਬਾਕੀ ਦੱਸੋ ਤੁਹਾਨੂੰ ਕਿਹੜੀ ਤਗੜੀ ਟੀਮ ਲੱਗਦੀ ਆ ਬਈ, ਕਿਹੜੀ ਜੋ ਹੈ ਅੱਜ Newzealand ਤੋਂ ਜਿੱਤੂਗੀ ਮਿੱਤਰੋ, ਅੱਜ ਨਹੀਂ ਸੌਰੀ ਸੱਤ ਦਸੰਬਰ ਨੂੰ, ਸੋ ਉਸ ਦਿਨ ਦੇਖਦੇ ਆਂ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹ ਨਾਲ ਆਪਾਂ ਐਡ ਕਰਨਾ ਸੀਗਾ ਪਾਰਟ। ਸੋ ਦੇਖਦੇ ਆਂ ਬਾਕੀ ਕੌਣ ਜਿੱਤਦਾ, ਕੌਣ ਜੋ ਹੈ ਵਰਲਡ ਕੱਪ ਦਾ ਐਤਕੀ ਜੋ ਹੈ ਜੇਤੂ ਬਣੂਗਾ। ਧੰਨਵਾਦ।